ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਬੀੜ ਤਲਾਬ ਇਲਾਕੇ ਦੇ ਵਿੱਚ ਦੋ ਨੌਜਵਾਨਾਂ ਦੇ ਵੱਲੋਂ ਨਸ਼ਾ ਕਰਦਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਬਠਿੰਡਾ ਜ਼ਿਲ੍ਹੇ ਦਾ ਬੀੜ ਤਲਾਬ ਇਲਾਕਾ ਬਹੁਤ ਹੀ ਬਦਨਾਮ ਹੈ, ਜਿੱਥੇ ਲਗਾਤਾਰ ਪੁਲਿਸ ਦੇ ਵੱਲੋਂ ਸਰਚ ਅਭਿਆਨ ਚਲਾਇਆ ਜਾਂਦਾ ਹੈ ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਉੱਥੇ ਦੱਸ ਦਈਏ ਕਿ ਪਿਛਲੇ ਸਮੇਂ ਤੋਂ ਇਸ ਤਰ੍ਹਾਂ ਦੀ ਕਈ ਵੀਡੀਓ ਵਾਇਰਲ ਹੋਈਆਂ ਨੇ। ਭਾਵੇਂ ਕਿ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ ਤੇ ਮਾਮਲੇ ਵੀ ਦਰਜ ਕੀਤੇ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਥਾਣਾ ਸਦਰ ਦੇ SHO major Singh ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਵੀਡੀਓ ਦੇ ਸਬੰਧ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦ ਹੀ ਨਸ਼ਾ ਤਸਕਰਾਂ ਨੂੰ ਤੇ ਨਸ਼ਾ ਕਰਨ ਵਾਲਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਨਾਲ ਹੀ ਲੋਕਾਂ ਨੂੰ ਉਹਨਾਂ ਅਪੀਲ ਕੀਤੀ ਹੈ ਕਿ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ। ਉਸ ਦਾ ਕਹਿਣਾ ਹੈ ਕਿ ਜੋ ਸੂਚਨਾ ਦੇਵੇਗਾ ਉਸ ਦਾ ਨਾਮ ਇੱਥੇ ਗੁਪਤ ਹੋਵੇਗਾ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦੇ ਚੱਲਦਿਆਂ ਕੀ ਕਾਰਵਾਈ ਵੀ ਹੋ ਰਹੀ ਹੈ। ਤਾਂ ਇੰਸਪੈਕਟਰ ਮੇਜਰ ਸਿੰਘ ਨੇ ਦੱਸਿਆ ਹੈ ਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਖਤ ਆਦੇਸ਼ ਦਿੱਤੇ ਗਏ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਨਾਲ ਹੀ ਉਹਨਾਂ ਕਿਹਾ ਕਿ ਜੋ ਵੀ ਸੂਚਨਾ ਦੇਵੇਗਾ ਉਸ ਦੀ ਸ਼ਨਾਖਤ ਨੂੰ ਵੀ ਗੁਪਤ ਰੱਖਿਆ ਜਾਵੇਗਾ ਤੇ ਪੰਜਾਬ ਸਰਕਾਰ ਵੱਲੋਂ ਤੇ ਉੱਚ ਪੱਧਰੀ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਖਤ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਉਪਰੋਕਤ ਨੌਜਵਾਨਾਂ ਨੂੰ ਜਲਦ ਕਾਬੂ ਕਰ ਬਣਦੀ ਕਾਰਵਾਈ ਕਰਨ ਦਾ ਵੀ ਭਰੋਸਾ ਦਿੱਤਾ ਗਿਆ।
ਸਰ, ਇੱਕ ਬੀੜ ਤਲਾਬ ਬਸਤੀ ਦੀ ਵੀਡੀਓ ਵਾਇਰਲ ਹੋ ਗਈ ਹੈ, ਉਸ ਸੰਬੰਧੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਕਿਸ ਤਰ੍ਹਾਂ ਸੇ ਐਕਸ਼ਨ?
ਅੱਜ ਹੀ ਮੇਰੇ ਧਿਆਨ ਚ ਆਇਆ ਸੀ ਵੀ ਜਿਹੜਾ ਬੀੜ ਬਸਤੀ ਆ 2 ਨੰਬਰ, ਇੱਥੇ ਇੱਕ ਰਾਮਬਾਗ ਆ, ਉਹਦੇ ਵਿੱਚ ਕੁਛ ਕੁ ਮੁੰਡੇ ਆ ਜਿਹੜੇ ਉਹ ਬੈਠ ਕੇ ਨਸ਼ਾ ਕਰ ਰਹੇ ਆ ਤੇ ਕੁਛ ਕੁ ਹੋਰ ਦੋ ਤਿੰਨ ਆਦਮੀਆਂ ਦੇ ਵੀ ਨਾਂ ਸਾਹਮਣੇ ਆਏ ਸੀ ਜਿਹੜਾ ਇਹ ਮਤਲਬ ਇਹਨਾਂ ਵੇਚਣ ਦਾ ਕੰਮ ਕਰਦੇ ਆ। ਜਿਸ ਸੰਬੰਧੀ ਮੇਰੇ ਵੱਲੋਂ ਨਾਲ CA2 ਦੇ ਇੰਚਾਰਜ ਕਰਨਦੀਪ ਸਿੰਘ ਨਾਲ ਰੇਡ ਕੀਤਾ ਗਿਆ ਉੱਥੇ, ਪਰ ਉੱਥੇ ਅਜੇ ਤੱਕ ਅੱਜ ਕੁਛ ਨਹੀਂ ਮਿਲਿਆ ਤੇ ਜਿਹੜੇ ਦੋ ਤਿੰਨ ਹੋਰ ਨਾਂ ਸਾਹਮਣੇ ਆਏ ਸੀ ਉਹਨਾਂ ਦੇ ਵੀ ਘਰਾਂ ਦੇ ਰੇਡ ਵੀ ਕੀਤਾ ਤੇ ਤਲਾਸ਼ੀ ਵੀ ਲਈ ਹੈਗੀ, ਪਰ ਅਜੇ ਤੱਕ ਉਹ 'ਚ ਸਾਨੂੰ ਸਫਲਤਾ ਨਹੀਂ ਮਿਲੀ ਆ। ਪਰ ਸੋਰਸ ਲਾਤੇ ਆ, ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਕਾਬੂ ਕਰਕੇ ਜੋ ਵੀ ਅੱਗੇ ਕੋਈ ਉਹਨਾਂ ਤੋਂ ਹੋਊ, ਉਹਦੇ ਮੁਤਾਬਕ ਬਣਦੀ ਕਾਰਵਾਈ।
ਪਹਿਲਾਂ ਵੀ ਵੀਡੀਓ ਵਾਇਰਲ ਹੋਈ ਸੀ, ਪਰ ਬਦਨਾਮ ਵੀ ਏਰੀਆ ਬਹੁਤ ਜ਼ਿਆਦਾ ਹੈ।
ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਠੀਕ ਆ, ਬਦਨਾਮ ਏਰੀਆ ਇਹ, ਪਰ ਹੁਣ ਸਾਡੀ ਪੁਲਿਸ ਵੱਲੋਂ ਇਹ ਤਾਂ ਬਿਲਕੁਲ ਮੇਨ ਫੋਕਸ ਆ ਸਾਡਾ ਇਸ ਤੇ, ਇਸ ਜਗ੍ਹਾ ਤੇ। ਤੇ ਬਹੁਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਹੁਣ। ਸਾਰੇ ਜਿੰਨੇ ਵੀ ਕੋਈ ਵੇਚਣ ਵਾਲੇ ਸੀਗੇ ਉਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਕੀਤੇ ਗਏ ਆ ਬਰਾਮਦਗੀ ਕਰਕੇ, ਕੁਛ ਕੁ ਇਹਨਾਂ ਚੋਂ ਭੱਜੇ ਹੋਏ ਆ ਤੇ ਜੋ ਵੀ ਇੱਥੇ ਸਾਡੇ ਕੋਈ ਜਦੋਂ ਧਿਆਨ ਚ ਆਉਂਦਾ, ਉਸੇ ਟਾਈਮ ਹੀ ਰੇਡ ਕਰਕੇ ਵੱਧ ਤੋਂ ਵੱਧ ਜਿਹੜਾ ਕੋਈ ਬਰਾਮਦਗੀ ਕਰਕੇ ਇਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਆ ਤੇ ਅੱਗੇ ਤੋਂ ਵੀ ਸਾਡੀ ਜਿਹੜੀ ਇਹ ਕਾਰਵਾਈ ਜਾਰੀ ਰਹੂ।
ਜਿਹੜੇ ਨੌਜਵਾਨ ਹੈਗੇ ਇਸ ਦਲਦਲ ਵਿੱਚ ਫਸ ਗਏ ਹੈਗੇ, ਉਹਨਾਂ ਨੂੰ ਕੀ ਅਪੀਲ ਕਰਨੀ?
ਅਸੀਂ ਤਾਂ ਸਾਰੇ ਨੌਜਵਾਨਾਂ ਨੂੰ ਵੀ, ਉਹਨਾਂ ਦੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਦੇ ਆ ਵੀ ਇਹਦੇ ਵਿੱਚ ਅਖੀਰ ਮੌਤ ਆ, ਠੀਕ ਹੈ, ਇਹਨਾਂ ਤੋਂ ਬਚੋ। ਜੋ ਵੀ ਕਿਸੇ ਨੂੰ ਇਸ ਸੰਬੰਧੀ ਇਨਫੋਰਮੇਸ਼ਨ ਮਿਲਦੀ ਆ, ਸਾਨੂੰ 24 ਘੰਟੇ ਜਦੋਂ ਵੀ ਫੋਨ ਤੇ ਆ ਕੇ ਸਾਨੂੰ ਦੱਸਣ, ਉਹਨਾਂ ਦਾ ਨਾਂ ਵੀ ਗੁਪਤ ਰੱਖਿਆ ਜਾਊਗਾ ਤੇ ਬਕਾਇਦਾ ਬਣਦੀ ਕਾਰਵਾਈ ਕੀਤੀ।
ਕਿ ਜਿਹੜਾ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਨਾਂ ਦੀ ਪਹਿਚਾਣ ਹੋਈ ਕੌਣ ਨੇ?
ਪਹਿਚਾਣ ਜਿਹੜੇ ਤਾਂ ਉੱਥੇ ਨਸ਼ਾ ਕਰ ਰਹੇ ਆ ਉਹਨਾਂ ਦਾ ਨਹੀਂ, ਉਹ ਨਹੀਂ ਪਤਾ ਲੱਗਿਆ। ਜਿਹੜੇ ਬਾਕੀ ਕੁਝ ਕੁ ਮੁੰਡਿਆਂ ਦਾ ਪਤਾ ਲੱਗਿਆ ਵੀ ਇਹ ਵੇਚਦੇ ਆ, ਉਹਨਾਂ ਤੇ ਹੀ ਰੇਡ ਕਰ ਰਹੇ ਆ ਤੇ ਸੋਰਸ ਵੀ ਦੱਸਦੇ ਆ, ਜਲਦੀ ਤੋਂ ਜਲਦੀ ਅਸੀਂ ਬਰਾਮਦ ਕਰਕੇ ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਇੱਕ ਕੁਝ ਲੋਕ ਡਰਦੇ ਹੁੰਦੇ ਜੀ ਇਨਫੋਰਮੇਸ਼ਨ ਦੇਣ ਤੋਂ, ਕਈ ਵਾਰੀ ਕਹਿੰਦੇ ਵੀ ਨਾਮ ਓਪਨ ਹੋ ਜਾਂਦਾ, ਲੋਕਾਂ ਦਾ ਥੋੜੀ ਜਿਹੀ ਬੇਵਿਸ਼ਵਾਸੀ ਹੈ, ਕੀ ਕਹਿਣਾ?
ਨਹੀਂ ਜੀ, ਹੋ ਸਕਦਾ ਪਹਿਲਾਂ ਹੋਵੇ, ਪਰ ਹੁਣ ਤਾਂ ਪੁਲਿਸ ਸਾਡਾ ਮਹਿਕਮਾ ਬਿਲਕੁਲ ਤਿਆਰ ਬਰ ਤਿਆਰ ਆ। ਕਿਸੇ ਦਾ ਵੀ, ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮ ਆ, ਕਿਸੇ ਦਾ ਵੀ ਨਾਂ ਓਪਨ ਨਹੀਂ ਹੋਊਗਾ ਤੇ ਜਦੋਂ ਮਰਜ਼ੀ ਮੈਨੂੰ ਆ ਕੇ ਇਨਫੋਰਮੇਸ਼ਨ ਦੇਣ, ਮੇਰੇ ਸੀਨੀਅਰ ਅਫਸਰ ਉਹਨਾਂ ਨੂੰ ਇਨਫੋਰਮੇਸ਼ਨ ਦੇਣ, ਉਹਨਾਂ ਦਾ ਨਾਂ ਬਿਲਕੁਲ ਗੁਪਤ ਰੱਖਿਆ ਜਾਊਗਾ ਤੇ ਉਹਦੇ ਮੁਤਾਬਕ ਜੋ ਵੀ ਸਾਨੂੰ ਇਨਫੋਰਮੇਸ਼ਨ ਮਿਲੂਗੀ, ਉਹਤੇ ਕਾਰਵਾਈ ਬਕਾਇਦਾ ਹੋਊਗੀ ਹਰ ਹਾਲਤ 'ਚ।